ਸਰ, ਕੀ ਨਾਮ ਹੈ?
ਅੱਜ ਪੰਜਾਬ ਅਲਾਇੰਸ ਟਰਾਂਸਪੋਰਟ ਪਟਿਆਲਾ ਦੀ ਟੀਮ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਤੇ ਧਰਨਾ, ਜਿੱਥੇ ਤੁਹਾਨੂੰ ਪਤਾ ਹੀ ਹੈ ਕਿ ਟੋਲ ਪਲਾਜ਼ਾ ਪਹਿਲਾਂ ਹੀ ਬੰਦ ਕੀਤਾ ਹੋਇਆ ਆਪਣੇ ਕਿਸਾਨਾਂ ਨੇ, ਤੇ ਪੰਜਾਬ ਅਲਾਇੰਸ ਦੀ ਟੀਮ, ਪਟਿਆਲੇ ਦੀ ਟੀਮ ਵੱਲੋਂ ਵੀ ਉੱਥੇ ਕਿਸਾਨਾਂ ਦਾ ਸਾਥ ਦਿੱਤਾ ਜਾ ਰਿਹਾ ਤੇ ਟੋਲ ਪਲਾਜ਼ੇ ਨੂੰ ਪੱਕੇ ਤਾਲੇ ਲੱਗਣ ਦੀ ਤਿਆਰੀ ਹੈ। ਸਾਰੇ ਸਾਥ ਦਿਓ ਮੇਰਾ ਵੀਰ।
ਇਕੱਲਾ ਹੀ ਖੜਾ ਹਾਂ।